ਪੰਜਾਬ ਸਟੇਟ ਦੇ ਮੁੱਖ ਮੰਤਰੀ ਵੱਜੋਂ ਕਈ ਮੁਲਕਾਂ ਦੇ ਐਮਬੈਸਡਰਸ ਹਾਈ ਕਮਿਸ਼ਨਰਸ ਉਹਨਾਂ ਦੇ ਰਾਜਦੂਤ ਜਿਹੜੇ ਨੇ ਉਹਨਾਂ ਨਾਲ ਮੁਲਾਕਾਤ ਸੀ ਕਿ ਪੰਜਾਬ ਦੇ ਵਿੱਚ ਉਹਨਾਂ ਮੁਲਕਾਂ ਦੇ ਵਿੱਚੋਂ ਇੰਡਸਟਰੀ ਉਹਨਾਂ ਮੁਲਕਾਂ ਦੇ ਵਿੱਚੋਂ ਕਿਹੜੇ-ਕਿਹੜੇ ਸੈਕਟਰ ਜਿਹੜੇ ਨੇ ਉਹਨਾਂ ਨਾਲ ਪੰਜਾਬ ਐਸੋਸੀਏਟ ਕਰ ਸਕਦਾ ਹੈ ਕਿਉਂਕਿ ਅੱਜ ਕੱਲ ਜ਼ਮਾਨਾ ਜਿਹੜਾ ਹੈ ਬ੍ਰੇਨਸਟਾਰਮਿੰਗ ਦਾ ਗਰੁੱਪ ਆਫ ਕੰਪਨੀਆਂ ਦਾ ਤੇ ਦੁਨੀਆ ਜਿਹੜੀ ਆ ਉਹ ਇੱਕ ਛੋਟਾ ਜਿਹਾ ਪਿੰਡ ਬਣ ਗਈ ਆਸਟ੍ਰੇਲੀਆ ਦੇ ਐਮਬੈਸਡਰ ਮਿਸਟਰ ਫਿਲਿਪ ਗ੍ਰੀਨ ਯੂਕੇ ਦੇ ਐਮਬੈਸਡਰ ਸਪੇਨ ਦੇ ਐਮਬੈਸਡਰ ਮਲੇਸ਼ੀਆ ਦੇ ਐਮਬੈਸਡਰ ਨੀਦਰਲੈਂਡ ਦੇ ਐਮਬੈਸਡਰ ਬ੍ਰਾਜ਼ੀਲ ਦੇ ਐਮਬੈਸਡਰ ਤੁਰਕੀ ਜਿੰ ਤੁਰਕੀ ਕਹ ਦਿੰਦੇ ਨੇ ਤੁਰਕੀ ਦੇ ਐਮਬੈਸਡਰ ਫਰਾਂਸ ਦੇ ਐਮਬੈਸਡਰ ਸਾਰਿਆਂ ਨਾਲ ਬਹੁਤ ਖੁੱਲ ਕੇ ਗੱਲ ਹੋਈ ਕੱਲ੍ਹ ਕੱਲਿਆਂ ਨਾਲ ਖੇਤੀ ਸੈਕਟਰ ਦੇ ਵਿੱਚ ਬਹੁਤ ਸਾਰੇ ਕੰਟਰੀ ਜਿਵੇਂ ਆਸਟ੍ਰੇਲੀਆ ਬ੍ਰਾਜ਼ੀਲ ਹੈ ਇਹ ਕੰਟਰੀ ਜਿਹੜੇ ਨੇ ਖੇਤੀ ਸੈਕਟਰ ਦੇ ਵਿੱਚ ਪੰਜਾਬ ਦੇ ਨਾਲ ਬਹੁਤ ਸਾਰੀਆਂ ਸਾਂਝਾ ਪਾ ਸਕਦੇ ਨੇ ਫੂਡ ਪ੍ਰੋਸੈਸਿੰਗ ਚ ਜਾਂ ਮੈਨੂਫੈਕਚਰਿੰਗ ਕੰਬਾਈਨਸ ਦੀ ਟਰੈਕਟਰਸ ਦੀ ਕਿਉਂਕਿ ਪੰਜਾਬ ਜਿਹੜਾ ਉਹ 87% ਟਰੈਕਟਰ ਤੇ ਖੇਤੀ ਦੇ ਹੋਰ ਸੰਦ ਜਿਹੜੇ 87% ਉਹ ਦੇਸ਼ ਚੋਂ ਪੰਜਾਬ ਪੈਦਾ ਕਰਦਾ ਪੰਜਾਬ ਮੈਨੂਫੈਕਚਰ ਕਰਦਾ ਆਈਟੀ ਸੈਕਟਰ ਦੇ ਵਿੱਚ ਬਹੁਤ ਸਾਰੇ ਰਾਜਦੂਤ ਜਿਹੜੇ ਨੇ ਉਹਨਾਂ ਨੇ ਆਪਣਾ ਇੰਟਰਸਟ ਦਿਖਾਇਆ ਆਉਣ ਵਾਲੇ ਦਿਨਾਂ ਤੇ ਮੋਹਾਲੀ ਦੇ ਵਿੱਚ ਰਾਜਪੁਰਾ ਦੇ ਵਿੱਚ ਜਿਹੜੀ ਸਾਡੀ ਆਈਟੀ ਹੱਬ ਹੈ ਉਹਨੂੰ ਬਹੁਤ ਬੂਸਟ ਮਿਲੇਗਾ ਅਸੀਂ ਜੋ ਗਰੰਟੀਆਂ ਅਰਵਿੰਦ ਕੇਜਰੀਵਾਲ ਜੀ ਜਿਸ ਵੇਲੇ ਮੇਰੇ ਨਾਲ ਪੰਜਾਬ ਦੇ ਵਿੱਚ ਕੈਂਪੇਨ ਕਰ ਰਹੇ ਸੀ ਅਸੀਂ ਗਰੰਟੀਆਂ ਦੇ ਰਹੇ ਸੀ ਦੋਨੋਂ ਕਿ ਰੰਗਲਾ ਪੰਜਾਬ ਬਣਾਉਣਾ ਹੈ ਖੇਤੀ ਨੂੰ ਲਾਹੇਵੰਦ ੰਦਾ ਬਣਾਉਣਾ ਹੈ ਇੰਡਸਟਰੀ ਨੂੰ ਲੈ ਕੇ ਆਉਣਾ ਹੈ ਆਲਰੇਡੀ ਸਾਡੇ ਕੋਲੇ ਬਹੁਤ ਸਾਰੀ ਇੰਡਸਟਰੀ ਆ ਚੁੱਕੀ ਹੈ ਪਰ ਜਦੋਂ ਅਸੀਂ ਕੱਲੇ ਕੱਲੇ ਐਮਬੈਸਡਰ ਨੂੰ ਅਲੱਗ ਤੋਂ ਮਿਲਦੇ ਆ ਤਾਂ ਉਹਨਾਂ ਦਾ ਜਿਹੜਾ ਅੱਜ ਵੀ ਮੈਂ ਦੇਖਣ ਲੱਗਿਆ ਹੋਇਆ ਸੀਗਾ ਇਹ ਗੱਲ ਕਿ ਉਹ ਬਹੁਤ ਜ਼ਿਆਦਾ ਇੰਟਰਸਟ ਦਿਖਾਉਂਦੇ ਨੇ بجائے ਇਸ ਦੇ ਕਿ ਕੋਈ ਬਹੁਤ ਵੱਡਾ ਕੋਈ ਇਨਵੈਸਟਮੈਂਟ ਮੀਟ ਪ੍ਰੋਗਰਾਮ ਕਰ ਲੋ ਸਾਰਿਆਂ ਨੂੰ ਸੰਬੋਧਨ ਕਰ ਉਹਦੀ ਬਜਾਏ ਜਦੋਂ ਕੱਲੇ ਕੱਲੇ ਮੁਲਕ ਦੇ ਐਮਬੈਸਡਰ ਨਾਲ ਗੱਲ ਕਰਦੇ ਆ ਜਿਵੇਂ ਕਿ ਬ੍ਰਾਜ਼ੀਲ ਹੈ ਉਹ ਫੁੱਟਬਾਲ ਦੇ ਵਿੱਚ ਬਹੁਤ ਅੱਗੇ ਨੇ ਜਦੋਂ ਮੈਂ ਇਹਨਾਂ ਨੂੰ ਦੱਸਿਆ ਕਿ ਜਿੰਨੀਆਂ ਫੁੱਟਬਾਲਾਂ ਤੁਹਾਡੇ ਬੱਚੇ ਖੇਡਦੇ ਨੇ ਉਹ ਸਾਰੀਆਂ ਜਲੰਧਰ ਬਣਦੀਆਂ ਨੇ ਤਾਂ ਬਹੁਤ ਹੈਰਾਨ ਹੋਏ ਇਸ ਗੱਲ ਤੋਂ ਕਿ ਰਗਵੀ ਦਾ ਜਿਹੜਾ ਵਰਲਡ ਕੱਪ ਹੈ ਉਹਦੀਆਂ ਸਾਰੀਆਂ ਬੋਲਾਂ ਜਲੰਧਰ ਬਣੀਆਂ। ਕ੍ਰਿਕਟ ਦੇ ਬੈਟ ਕ੍ਰਿਕਟ ਦੀਆਂ ਬੋਲਾਂ ਹਾਕੀ ਦੀਆਂ ਸਟਿਕਸ ਸਾਰੀਆਂ ਸਾਡੇ ਸਪੋਰਟ ਸਿਟੀ ਜਲੰਧਰ ਹੈ ਸੀ ਸਪੋਰਟਸ ਯੂਨੀਵਰਸਿਟੀ ਬਣਾਉਣ ਦਾ ਵਾਅਦਾ ਕੀਤਾ ਹੋਇਆ ਲੋਕਾਂ ਨਾਲ। ਅਰਵਿੰਦ ਕੇਜਰੀਵਾਲ ਸਾਹਿਬ ਜਦੋਂ ਗਏ ਸੀ ਜਲੰਧਰ ਤਾਂ ਉੱਥੇ ਅਨਾਊਂਸਮੈਂਟ ਕੀਤੀ ਸੀ। ਤਾਂ ਸਪੋਰਟਸ ਦੇ ਵਿੱਚ ਵੀ ਬਹੁਤ ਸਾਰਾ ਇੱਕ ਦੂਜੇ ਦੇ ਮੁਲਕਾਂ ਨਾਲ ਅਸੀਂ ਸਪੋਰਟਸ ਕਲਚਰ ਆਸਟ੍ਰੇਲੀਆ ਦਾ ਸਪੋਰਟ ਕਲਚਰ ਕਲਚਰ ਬਹੁਤ ਵਧੀਆ ਹੈ ਅਸੀਂ ਆਪਣੇ ਇੱਥੇ ਉਹਨਾਂ ਨੂੰ ਲੈ ਕੇ ਆ ਸਕਦੇ ਹਾਂ ਪ੍ਰੋਫੈਸ਼ਨਲ ਯੂਨੀਵਰਸਿਟੀ ਐਜੂਕੇਸ਼ਨ ਯੂਨੀਵਰਸਿਟੀਆਂ ਦੇ ਜਿਹੜੀਆਂ ਸਾਡੇ ਬੱਚੇ 25 25 30 30 ਲੱਖ ਰੁਪਿਆ ਦੇ ਕੇ ਉੱਥੇ ਜਿ ਯੂਨੀਵਰਸਟੀਆਂ ਚ ਐਡਮਿਸ਼ਨ ਲੈਂਦੇ ਨੇ ਉਹੀ ਯੂਨੀਵਰਸਟੀਆਂ ਇੱਥੇ ਕਿਉਂ ਨਾ ਆਉਣ ਉਹੀ ਪੜ੍ਹਾਈ ਇੱਥੇ ਹੋਵੇ ਤੇ ਉਹ ਜਿੱਥੇ ਮਰਜ਼ੀ ਬਾਅਦ ਦੇ ਵਿੱਚ ਜਾ ਕੇ ਦੁਨੀਆ ਜਿੱਥੇ ਮਰਜ਼ੀ ਉਹਨਾਂ ਦੀ ਉਹਨਾਂ ਦਾ ਦਿਲ ਕਰਦਾ ਉੱਥੇ ਨੌਕਰੀਆਂ ਕਰ ਲੈਣ ਉੱਥੇ ਪਲੇਸਮੈਂਟ ਹੋ ਜੇ ਉਹਨਾਂ ਦੀ ਸੋ ਇੱਕ ਬਹੁਤ ਵੱਡਾ ਸਟੈਪ ਹੈ ਇਹ ਬਹੁਤ ਵੱਡਾ ਕਦਮ ਹੈ ਸੋ ਅਜ ਸਾਰੇ ਜਿਹੜੇ ਮੁਲਕ ਨੇ ਉਹਨਾਂ ਦੇ ਰਾਜਦੂਤਾ ਨਾਲ ਗੱਲ ਹੋਈ ਹੈ ਲਗਭਗ ਸਾਰਿਆਂ ਨੇ ਕਿਹਾ ਕਿ ਅਸੀਂ ਪੰਜਾਬ ਆਵਾਂਗੇ ਤੇ ਤੁਸੀਂ ਸਾਡੇ ਕੰਟਰੀ ਚ ਆਓ ਤੇ ਅਸੀਂ ਤੁਹਾਨੂੰ ਆਪਣਾ ਕਲਚਰ ਦਿਖਾਉਨੇ ਆ ਜਿੱਥੇ ਸਾਡੀਆਂ ਕਮੀਆਂ ਨੇ ਤੁਸੀਂ ਪੂਰੀਆਂ ਕਰ ਦੋ ਜਿੱਦੇ ਤੁਹਾਡੀਆਂ ਕਮੀਆਂ ਨੇ ਅਸੀਂ ਪੂਰੀਆਂ ਕਰ ਦਾਂਗੇ ਦਾ ਦੇਸ਼ ਦਾ ਨੰਬਰ 1 ਸੂਬਾ ਬਣਾਉਣ ਦਾ ਜੋ ਸੁਪਨਾ ਪੰਜਾਬ ਨੂੰ ਲਿਆ ਉਹ ਪੂਰਾ ਹੋ ਸਕਦਾ ਸੋ ਅੱਜ ਸਾਰੇ ਮੈਂ ਜਿੰਨੇ ਵੀ ਮੁਲਕ ਦੇ ਨਾਂ ਲੈਨੇ ਉਹਨਾਂ ਦੇ ਐਮਬੈਸਡਰਸ ਨਾਲ ਗੱਲ ਹੋਈ ਹੈ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਸੈਕਟਰੀ ਲੈਵਲ ਤੇ ਜਦੋਂ ਐਮਬੈਸੀ ਲੈਵਲ ਤੇ ਗੱਲ ਹੋਊਗੀ ਤਾਂ ਜਿਹੜੇ ਅੱਜ ਅਸੀਂ ਮੀਟਿੰਗਾਂ ਕੀਤੀਆਂ ਨੇ ਉਹਨਾਂ ਨੂੰ ਬੂਰ ਪਊਗਾ ਜਿਵੇਂ ਨੀਦਰਲੈਂਡ ਦੀ ਜਿਹੜੀ ਐਮਬੈਸੀ ਆ ਉਹਦੇ ਜਿਹੜੇ ਐਮਬੈਸਡਰ ਨੇ ਹਰ ਹਾਈਨੈਸ ਉਹਨਾਂ ਨੇ ਉਹ ਪੰਜਾਬ ਹੁਣੀ ਅਕਤੂਬਰ ਚ ਵਿਜ਼ਿਟ ਕਰਕੇ ਗਏ ਸੀਗੇ ਕੈਟਲ ਫੀਡ ਦੇ ਵਿੱਚ ਰਾਜਪੁਰੇ ਕੋਲੇ ਉਹਨਾਂ ਨੇ ਰਾਇਲਡੀ ਹਿਊਜ਼ ਨਾਂ ਦੀ ਕੰਪਨੀ ਜਿਹੜੀ ਡੱਚ ਕੰਪਨੀ ਆ ਉਹਨਾਂ ਨੇ ਉਹਦਾ ਨੀਂਹ ਪੱਥਰ ਰੱਖਿਆ ਸੀਗਾ ਤੇ ਹੁਣ ਉਹਨਾਂ ਨੇ ਕਿਹਾ ਕਿ ਉਹ ਬਣਨ ਵਾਲੀ ਆ ਬਸ ਸਾਰੀਆਂ ਕਲੀਅਰੈਂਸਸ ਹੋ ਗਈਆਂ ਨੇ ਸਾਰੀਆਂ ਐਨਓਸੀ ਸਾਨੂੰ ਮਿਲ ਗਈਆਂ ਨੇ ਤੇ ਹੁਣ ਉਹਦੇ ਵਿੱਚੋਂ ਜਦੋਂ ਪਹਿਲਾ ਪ੍ਰੋਡਕਟ ਨਿਕਲੂਗਾ ਦੁੱਧ ਦਾ ਮਿਲਕ ਦਾ ਤਾਂ ਉਹਦਾ ਤੁਸੀਂ ਉਤ ਘਾਟਨ ਕਰਨ ਮੈਂ ਖੁਸ਼ੀ-ਖੁਸ਼ੀ ਅਸੈਪਟ ਕੀਤਾ ਕਿ ਮੇਰੇ ਆਪਣੇ ਪੰਜਾਬ ਦੇ ਵਿੱਚ ਲੋਕਲ ਸਾਰੇ ਰਾਜਪੁਰੇ ਦੇ ਆਲੇ-ਦੁਆਲੇ ਪਿੰਡਾਂ ਦੇ ਲੋਕਾਂ ਨੂੰ ਕੰਮ ਮਿਲ ਰਿਹਾ ਤੇ ਸਾਡਾ ਦੁੱਧ ਜਿਹੜਾ ਵੇਰਕਾ ਤਾਂ ਹੈ ਹੀ ਹੈ ਤੇ ਨਾਲ-ਨਾਲ ਜੇ ਸਾਡੇ ਕੋਲ ਇੰਟਰਨੈਸ਼ਨਲ ਕੰਪਨੀਆਂ ਵੀ ਆਉਣਗੀਆਂ ਤਾਂ ਸਾਡੇ ਪ੍ਰੋਡਕਟ ਜਿਹੜੇ ਨੇ ਉਹ ਇੰਟਰਨੈਸ਼ਨਲ ਹੋਣਗੇ ਇਸੇ ਤਰ੍ਹਾਂ ਬਰਾਜ਼ੀਲ ਇਸੇ ਤਰ੍ਹਾਂ ਆਪਣਾ ਮਲੇਸ਼ੀਆ ਅੰਮ੍ਰਿਤਸਰ ਤੋਂ ਕੋਲਾਲੰਪੁਰ ਸਿੱਧੀ ਫਲਾਈਟ ਚੱਲਦੀ ਐ ਟੂਰਿਜ਼ਮ ਦੇ ਵਿੱਚ ਬਹੁਤ ਜ਼ਿਆਦਾ ਸਕੋਪ ਐ ਮਲੇਸ਼ੀਆ ਦੇ ਐਮਬੈਸਡਰ ਨੇ ਕਿਹਾ ਕਿ ਮੈਂ ਵੀ ਆਉਣਾ ਐ ਅੰਮ੍ਰਿਤਸਰ ਮੈਂ ਵੀ ਪੰਜਾਬ ਵਿਜ਼ਿਟ ਕਰੂੰਗਾ ਤੇ ਕਿਉਂਕਿ ਬਹੁਤ ਸਾਡੇ ਪੁਰਾਣੇ ਬਜ਼ੁਰਗਾਂ ਤੋਂ ਅਸੀਂ ਸੁਣਦੇ ਹੁੰਦੇ ਸੀ ਜਦੋਂ ਮਲੇਸ਼ੀਆ ਦਾ ਨਾਮ ਮਲਾਇਆ ਕਹਿੰਦੇ ਹੁੰਦੇ ਸੀ ਮਿਆਂਮਾਰ ਜਿਹੜਾ ਉਹਨੂੰ ਬਰਮਾ ਕਹਿੰਦੇ ਹੁੰਦੇ ਸੀ ਸੋ ਸਾਡੇ ਬਹੁਤ ਸਾਰੇ 1910 ਤੋਂ 1920 ਦੇ ਨੇੜੇ-ਤੇੜੇ ਬਹੁਤ ਸਾਰੇ ਪੰਜਾਬੀ ਜਿਹੜੇ ਨੇ ਉੱਥੇ ਜਾ ਕੇ ਵਸੇ ਸੀ ਇਤੋਂ ਤੱਕ ਕਿ ਉਹਨਾਂ ਨੇ ਕਿਹਾ ਕਿ ਸਾਡੀ ਸਾਡੀਆਂ ਕਈ ਨੈਸ਼ਨਲ ਟੀਮਾਂ ਦੇ ਵਿੱਚ ਪੰਜਾਬੀ ਪਲੇਅਰ ਨੇ ਉੱਥੇ ਉੱਥੇ ਜਿਹੜੇ ਜੰਮੇ ਨੇ ਸੋ ਬੜੀਆਂ ਵਧੀਆ ਮੀਟਿੰਗਸ ਰਹੀਆਂ ਨੇ ਔਰ ਇਹ ਮਿਹਨਤ ਕਰਨੀ ਪਊਗੀ ਮੁੱਖ ਮੰਤਰੀ ਘਰੇ ਆਪਣੇ ਘਰ ਦਾ ਕੁੰਡਾ ਲਾ ਕੇ ਨਹੀਂ ਬੈਠ ਸਕਦਾ ਜੇ 3.5 ਕਰੋੜ ਲੋਕਾਂ ਨੇ ਯਕੀਨ ਜਾਂ ਵਿਸ਼ਵਾਸ ਜੇ ਉਮੀਦ ਜਿਤਾਈ ਹੈ ਤਾਂ ਉਹਨਾਂ ਉਮੀਦਾਂ ਦੇ ਪੂਰਾ ਉਤਰਨ ਲਈ ਹੋਰ ਜ਼ਿਆਦਾ ਮਿਹਨਤ ਕਰਨੀ ਪਊਗੀ ਅੱਜ ਮੈਂ ਨੌਕਰੀਆਂ ਵੀ ਦੇਖ ਕੇ ਆਇਆ ਹਾਂ 461 450 ਹੈਡ ਕਾਂਸਟੇਬਲ ਤੇ 11 ਦੂਸਰੇ ਡਿਪਾਰਟਮੈਂਟ ਦੇ ਤੇ ਆ ਕੇ ਮੈਂ ਇੱਥੇ ਮੀਟਿੰਗਾਂ ਵੀ ਕੀਤੀਆਂ ਜਾ ਕੇ ਫੇਰ ਪੰਜਾਬ ਦੇ ਭਲੇ ਲਈ ਜੋ ਵੀ ਸਰਕਾਰ ਦੀਆਂ ਪਲਾਨਿੰਗਾਂ ਜਿ ਸਰਕਾਰ ਵੱਲੋਂ ਨੀਤੀਆਂ ਬਣਨਗੀਆਂ ਉਹ ਪੰਜਾਬੀਆਂ ਦੇ ਹੱਕ ਚ ਬਣਨਗੀਆਂ ਰਵਸ ਮਾਈਗ੍ਰੇਸ਼ਨ ਸ਼ੁਰੂ ਹੋਗੀ ਲੋਕ ਉਧਰੋਂ ਇੱਧਰ ਨੂੰ ਆਉਣਾ ਚਾਲੂ ਹੋ ਗਏ ਜਦੋਂ ਮੈਂ ਇਹ ਗੱਲ ਕਹੀ ਸੀ ਉਦੋਂ ਮਜ਼ਾਕ ਕਰਦੇ ਸੀ ਪਰ ਹੁਣ ਜਦੋਂ ਆਉਣ ਲੱਗ ਗਏ ਤਾਂ ਹੁਣ ਕਹਿੰਦੇ ਹਾਂ ਚਲੋ ਠੀਕ ਐ ਆਗੇ ਹੋਣੇ ਉੱਥੇ ਤੰਗ ਹੋਗੇ ਮਤਲਬ ਪੰਜਾਬ ਗਵਰਨਮੈਂਟ ਦੀਆਂ ਕੋਸ਼ਿਸ਼ਾਂ ਨੂੰ ਵਿਰੋਧੀ ਧਿਰ ਵਾਲੇ ਐਪਰੀਸ਼ੀਏਟ ਨਹੀਂ ਕਰਦੇ ਉਹਨਾਂ ਮੁਲਕਾਂ ਨੂੰ ਭੰਡਦੇ ਕਹਿੰਦੇ ਉੱਥੇ ਤੰਗ ਹੋਗੇ ਹੁਣੇ ਤਾਂ ਆਗੇ ਹੋਣੇ ਬਹੁਤ ਸਾਰੇ ਹਰ ਰੋਜ਼ ਮੇਰੇ ਕੋਲੇ ਫੋਨ ਆਉਂਦੇ ਨੇ ਕਿ ਅਸੀਂ ਪੰਜਾਬ ਆਕੇ ਆਪਣੀ ਵਤਨ ਆਪਣੇ ਪੁਰਖਿਆਂ ਦੀ ਧਰਤੀ ਤੇ ਆਕੇ ਅਸੀਂ ਕੰਮਕਾਰ ਕਰਨਾ ਚਾਹੁੰਦੇ ਆਂ ਹੁਣ ਸਾਨੂੰ ਵਿਸ਼ਵਾਸ ਹੋ ਗਿਆ ਪੰਜਾਬ ਗਵਰਨਮੈਂਟ ਚ ਇਮਾਨਦਾਰ ਗਵਰਨਮੈਂਟ ਹੈ ਪਾਰਦਰਸ਼ਤਾ ਗਵਰਨਮੈਂਟ ਦੇ ਵਿੱਚ ਹੈਗੀ ਹੈ ਤੇ ਸਾਡੇ ਕਈ ਦੋਸਤਾਂ ਨੇ ਪਹਿਲਾਂ ਜਾ ਕੇ ਉੱਥੇ ਬਿਜ਼ਨਸ ਸੈੱਟ ਕਰ ਲਏ ਮੈਂ ਕਿਹਾ ਤੁਸੀਂ ਆਓ ਵੈਲਕਮ ਕੋਈ ਪੈਸਾ ਨਹੀਂ ਲੱਗੂਗਾ ਕੋਈ ਤੁਹਾਨੂੰ ਐਨਓਸੀਆਂ ਜਾਂ ਕੋਈ ਦਫ਼ਤਰਾਂ 'ਤੇ ਧੱਕੇ ਖਾਣ ਦੀ ਲੋੜ ਨਹੀਂ ਪੈਣੀ ਇਸੇ ਗੱਲ ਤੋਂ ਪ੍ਰਭਾਵਿਤ ਸਾਰੇ ਇੰਵੈਸਟਰ ਵੀ ਸੀ ਕਿ ਅਸੀਂ ਸੁਣਿਆ ਕਿਉਂਕਿ ਸਾਰੇ ਅਪਡੇਟ ਰਹਿੰਦੇ ਨੇ ਕਿ ਅਸੀਂ ਸੁਣਿਆ ਤੁਸੀਂ ਜਿਹੜੇ ਸਟੈਂਪ ਪੇਪਰਾਂ ਦੀ ਕਲਰ ਕੋਡਿੰਗ ਕਰਤੀ 14-15 ਦਿਨ ਤੋਂ ਬਾਅਦ ਲੱਗਦੇ ਨਹੀਂ ਸਾਰੀਆਂ ਐਨਓਸੀਆਂ ਲੈ ਕੇ ਉਸੀਂ ਆਪਣੀ ਫੈਕਟਰੀ ਸ਼ੁਰੂਆਤ ਕਰ ਸਕਦੇ ਹਾਂ ਤੇ ਮੈਨੂੰ ਵੀ ਬੜੀ ਖੁਸ਼ੀ ਹੋਈ ਕਿ ਉਹ ਜਦੋਂ ਮੇਰੇ ਕੋਲ ਆਏ ਸੀ ਤਾਂ ਹੋਮਵਰਕ ਕਰਕੇ ਆਏ ਸੀ ਉਹ ਕਹਿੰਦੇ ਸੀ ਨਾਰਥ ਇੰਡੀਆ 'ਚ ਜਦੋਂ ਅਸੀਂ ਜਦੋਂ ਵੀ ਅਸੀਂ ਆਉਣਾ ਹੈ ਪੰਜਾਬ ਆਉਣਾ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਇਸ ਦੌਰਾਨ ਪੰਜਾਬ ਦੀ ਜਿਹੜੀ ਵਾਗਡੋਰ ਹੈ ਉਹ ਆਮ ਆਦੀ ਪਾਰਟੀ ਦੇ ਹੱਥ 'ਚ ਹੈ ਆਮ ਲੋਕਾਂ ਦੇ ਹੱਥ 'ਚ ਹੈ ਬਹੁਤ-ਬਹੁਤ ਧੰਨਵਾਦ ਕੋਈ ਤੁਹਾਡਾ ਸਵਾਲ ਹੈ ਹੈ ਇੱਕ ਬੜੀ ਬੜਾ ਚੋਣ ਹੈ ਚੰਡੀਗੜ੍ਹ ਨਾਮ ਆ ਦੀ ਪਾਰਟੀਆਂ ਸੰਘਰਸ਼ ਪਾਰਟੀ ਪਹਿਲੀ ਵਾਰ ਇੱਕ ਸਾਹ ਕੋਲ ਲੜ ਰਹੇ ਹਨ ਤੁਸੀਂ ਲੈ ਕੇ ਕਿ ਆਪ ਕੋਈ ਉਮੀਦ ਹੈ ਔਰ ਕੀ ਚੰਡੀਗੜ੍ਹ ਦਾ ਇੱਕ ਲੋਕਲ ਗਵਰਨਮੈਂਟ ਦਾ ਚੋਣ ਹੈ ਉਹ ਚ ਕਾਉਂਸਲਰ ਜਿਹੜੇ ਨੇ ਉਹ ਕਿਉਂਕਿ ਕਾਉਂਸਲਰ ਦਾ ਜਿਹੜਾ ਜਾਂ ਸਰਪੰਚੀ ਦਾ ਜਿਹੜਾ ਚੋਣ ਹੁੰਦਾ ਉਹ ਇੱਕ ਦੂਜੇ ਦੇ ਮੂੰਹ ਮੱਥੇ ਲੱਗਣ ਵਾਲਾ ਦਾ ਹੁੰਦਾ ਕਈ ਵਾਰੀ ਤਾਂ ਪਾਰਟੀ ਦੇ ਸਿੰਬਲ ਤੇ ਵੀ ਨਹੀਂ ਲੜਿਆ ਜਾਂਦਾ ਉਹ ਆਪਸ ਚ ਇੱਕ ਦੂਜੇ ਨੂੰ ਜਾਣਦੇ ਹੁੰਦੇ ਆ ਸਾਰੇ ਸੋ ਉਹਦੇ ਉਹਦੇ ਬਾਰੇ ਤਾਂ ਮੈਂ ਕਹੂੰਗਾ ਕਿ ਕੱਲ ਨੂੰ ਚਾਹ ਦਾ ਬੀਜਪੀ ਤੋਂ ਫੈੜਾ ਛੁੱਟ ਜੇ ਚੰਡੀਗੜ੍ਹ ਦਾ ਕਿਉਂਕਿ ਚੰਡੀਗੜ੍ਹ ਦੇ ਵਿੱਚ ਵੀ ਬਹੁਤ ਸਾਰੀਆਂ ਸਾਡੇ ਕੋਲੇ ਜਿੰਨੇ ਵੀ ਕੋਈ ਰਹਿੰਦੇ ਹੀ ਚੰਡੀਗੜ੍ਹ ਆ ਤਾਂ ਬੜੇ ਵਪਾਰੀਆਂ ਦੇ ਬੜੇ ਦੁਖੀ ਹੋਏ ਆਂਦੇ ਫੋਨ ਵੀ ਆਉਂਦੇ ਨੇ ਸੁਨੇਹੇ ਵੀ ਆਉਂਦੇ ਨੇ ਕਿ ਬਹੁਤ ਦੁਖੀ ਆ ਜੀ ਕਿੱਥੇ ਜਾਈਏ ਐਮਪੀ ਸਾਡੀ ਬੰਬੇ ਰਹਿੰਦੀ ਹੈ ਤੇ ਇੱਥੇ ਲੜਾਈਆਂ ਚੱਲਦੀਆਂ ਨੇ ਕਿਹਦੇ ਕੋਲੇ ਫਰਿਆਦਾਂ ਲੈ ਕੇ ਜਾਈਏ ਤਾਂ ਜਿਹੜੀ ਮੈਂ 13 0 ਕਹਿਣਾ ਉਹਦੇ 'ਚ ਇੱਕ ਹੋਰ ਐਡ ਕਰ ਲਓ 14 0 ਕਰ ਲਓ ਚੰਡੀਗੜ੍ਹ ਵੀ ਨਾਲ ਜਿੱਤਾਂਗੇ ਕਬ ਇਲੈਕਸ਼ਨ ਦਾ ਮਹੌਲ ਚੱਲ ਰਿਹਾ ਹੈ ਇੰਡੀਆ ਪਾਰਟੀ ਸਾਰੀਆਂ ਆਮ ਆਦਮੀ ਪਾਰਟੀ ਵੀ ਇੰਡੀਆ ਦੇ ਨਾਲ ਹੈ ਟਾਕਸ ਚੱਲ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਅਲਾਈਅੰਸ ਹੋਏਗੀ ਤੁਸੀਂ ਫੇਵਰ ਚ ਇਹਦੇ ਬਾਰੇ ਮੇਰੇ ਖਿਆਲ ਚ ਮੇਰੇ ਖਿਆਲ ਚ ਜਦ ਤੱਕ ਤੁਹਾਨੂੰ ਫਿਰ ਪ੍ਰੋਪਰ ਜਾਣਕਾਰੀ ਨਹੀਂ ਮੈਂ ਕਿੰਨੀ ਵਾਰੀ ਕਹਾਂ ਕਿ ਪੰਜਾਬ ਇਸ ਵਾਰ ਬਣੇਗਾ ਹੀਰੋ ਤੇ ਪੰਜਾਬ ਚੋਂ ਆਮ ਆਦਮੀ ਪਾਰਟੀ ਵਾਸਤੇ 13 0 ਇਸ ਤੋਂ ਬਾਅਦ ਹੋਰ ਮੈਂ ਕੀ ਕਹਾਂ ਚਾਹਦੇ ਨਹੀਂ ਹੋ ਕੀ ਲਾਇਆ ਹੁਣ ਦੱਸੋ ਹੁਣ ਇੱਕ ਵਾਰ ਮੈਂ ਕਹਾਂ ਕੀ ਹੁਣ ਸੋ ਪੰਜਾਬ ਦੇ ਲੋਕ ਆਮ ਆਦੀ ਪਾਰਟੀ ਨੂੰ ਪਿਆਰ ਕਰਦੇ ਨੇ ਪੰਜਾਬ ਦੇ ਲੋਕਾਂ ਨੇ ਆਮ ਆਦੀ ਪਾਰਟੀ ਨੂੰ 92 ਸੀਟਾਂ ਦੇ ਕੇ ਜਿਹੜਾ ਪਾਵਰ ਦਿੱਤੀ ਹੈ ਕਿ ਇਹ ਪਾਵਰ ਲੋਕਾਂ ਲਈ ਵਰਤੋ ਲੋਕਾਂ ਵਾਸਤੇ ਵਰਤੋ ਲੋਕਾਂ ਉੱਤੇ ਨਾ ਵਰਤੋ ਸੋ ਇਸ ਕਰਕੇ ਜੋ ਲੋਕ ਸਭਾ ਦੀਆਂ ਚੋਣਾਂ ਨੇ ਆਮ ਆਦੀ ਪਾਰਟੀ ਸਾਡੇ ਵਰਕਰ ਸਾਡੇ ਵਲੰਟੀਅਰ ਬਹੁਤ ਐਕਸਾਈਟਡ ਨੇ ਪੰਜਾਬ ਹਮੇਸ਼ਾ ਹੀ ਨਵੇਂ ਰਿਕਾਰਡ ਬਣਾਉਂਦਾ ਰਿਹਾ ਨਵੇਂ ਰੈਵੋਲੂਸ਼ਨ ਭਾਵੇਂ ਉਹ ਗ੍ਰੀਨ ਰੈਵੋਲੂਸ਼ਨ ਹੈ ਭਾਵੇਂ ਯਾਦੀ ਦੀ ਕੋਈ ਲੜਾਈ ਹੈ ਭਾਵੇਂ ਆਮ ਆਦਮੀ ਪਾਰਟੀ ਦੀਆਂ ਪਹਿਲੀਆਂ 4 ਸੀਟਾਂ ਜਿਹੜੀਆਂ ਨੇ ਉਹ ਪੰਜਾਬ ਤੋਂ ਹੀ ਆਈਆਂ ਸੀ ਪੰਜਾਬ ਨਵੀਆਂ ਕਹਾਣੀਆਂ ਲਿਖਣ ਲਈ ਫੇਮਸ ਹੈ ਤੇ ਇਸ ਵਾਰ 13 0 ਵਾਲੀ ਕਹਾਣੀ ਲਿਖੂਗਾ ਆ ਚਾਹਤੇ ਕਿ ਅਕੇਲੇ ਆਮ ਆਦਮੀ ਪਾਰਟੀ ਲੜੇ ਪੰਜਾਬ ਮੈਂ ਅੱਜ ਰਾਜਦੂਤਾਂ ਦੀ ਗੱਲ ਕਰਨ ਆਇਆ ਤੁਸੀਂ ਕੋਈ ਇੰਡਸਟਰੀ ਬਾਰੇ ਸਵਾਲ ਪੁੱਛ ਸਕਦੇ ਹੋ ਮਤਲਬ ਮੈਨੂੰ ਸਮਝ ਨਹੀਂ ਆਉਂਦੀ ਤੁਸੀਂ ਘਰੋਂ ਦੋ ਸਵਾਲ ਬਣਾ ਕੇ ਤੁਰਦੇ ਹੋ ਜੇ ਤਾਂ ਇਹਨਾਂ ਦਾ ਜਵਾਬ ਮਿਲ ਗਿਆ ਠੀਕ ਹੈ ਤਾਂ ਮੇਰੀ ਖਬਰ ਬਣ ਜੂਗੀ ਨਹੀਂ ਤਾਂ ਫਿਰ ਨਹੀਂ ਤਾਂ ਦੇਖੋ ਮੈਂ ਐਨੇ ਮੁਲਕਾਂ ਦੇ ਨਾਂ ਲੈ ਤੇ ਥੋੜਾ ਕੋਈ ਧਿਆਨ ਨਹੀਂ ਥੋੜਾ ਸਿਰਫ ਇਹ ਐ ਹੋਜੂ ਉਹਨੇ ਐ ਕਹਿਤਾ ਇਹਨੇ ਐ ਕਹਿਤਾ ਮੈਂ ਤੁਹਾਨੂੰ ਕਹਿਣਾ ਪੰਜਾਬ ਨੂੰ ਜੇ ਤਰੱਕੀ ਤੇ ਲੈ ਕੇ ਜਾਵਾਂਗੇ ਤਾਂ ਲੋਕ ਸਾਡੇ ਨਾਲ ਰਹਿਣਗੇ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਜੇ ਡਰੱਗਸ ਤੋਂ ਹਟਾ ਕੇ ਖੇਡਾਂ ਵੱਲ ਰੋਜ਼ਗਾਰ ਵੱਲ ਲੈ ਕੇ ਜਾਵਾਂਗੇ ਉਹਨਾਂ ਨੂੰ ਬਾਹਰਲੇ ਮੁਲਕਾਂ ਵੱਲ ਦੇਖਣਾ ਨਹੀਂ ਪਊਗਾ ਪਰ ਲੋਕ ਸਾਡੇ ਨਾਲ ਹੋ ਜਾਣਗੇ ਜੇ ਅਸੀਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਵਾਂਗੇ ਤਾਂ ਲੋਕ ਜਿਵੇਂ ਪਹਿਲਾਂ ਵਾਲੇ ਲਾਹ ਤੇ ਉਹਦਾ ਸਾਨੂੰ ਲਾ ਦੇਣਗੇ ਸੋ ਇਸ ਕਰਕੇ ਸਾਡੀ ਨੀਅਤ ਕੰਮ ਕਰਨ ਦੀ ਹੈ ਸਾਡਾ ਇਹ ਸਵਾਲ ਨਹੀਂ ਉਹਨੇ ਤੈਨੂੰ ਕੀ ਕਹਤਾ ਉਹਨੇ